ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਇਕੱਤਰਵਾਂ ਦਿਨ। ਅੱਜ ਤੁਹਾਨੂੰ ਅਸੀਂ ਅੱਧੇ ਅੱਧੇ ਪੇਚ ਬਣਾ ਕੇ ਉੱਪਰ ਬਿੰਦੀਆਂ ਪਾਣੀਆਂ ਦੱਸਾਂਗੇ। ਦਸਤਾਰ ਨੂੰ ਗਿੱਲਾ ਕਰਨ ਤੋਂ ਬਾਅਦ ਚ ਦੋ ਗੇਠਿਆਂ 'ਚ ਚੌੜੀ ਪੂਣੀ ਕਰ ਲੈਣੀ ਹੈ। ਫਿਰ ਅਸੀਂ ਸਿਰ ਦੇ ਵਿਚਕਾਰ ਜੂੜਾ ਸਾਹਿਬ ਕਰਕੇ ਨਾਲ ਕੰਘਾ ਸਾਹਿਬ ਰੱਖ ਕੇ ਬੇਸ ਸਜਾ ਲੈਣਾ ਹੈ ਤੇ ਉੱਪਰੋਂ ਜੀ ਪੰਜਾਹ ਬੰਨ ਲੈਣੀ ਹੈ। ਅੱਜ ਅਸੀਂ ਇੱਕ ਦੇ ਚਾਰ ਚਾਰ ਪੇਚਾਂ ਲਈ ਪਹਿਲਾਂ ਤਾਂ ਦਸਤਾਰ ਸਜਾਵਾਂਗੇ, ਮੋਰਨੀ ਦਸਤਾਰ, ਜਿਹਦੇ ਸਾਰੇ ਲੜ ਤੁਸੀਂ ਬਰਾਬਰ ਰੱਖਣੇ ਨੇ ਤੇ ਉੱਪਰ ਦੋਨਾਂ ਸਾਈਡਾਂ ਤੇ ਪੰਜ ਪੰਜ ਲੜ ਕੱਢਣੇ ਨੇ। ਸਾਰੇ ਲੜ ਬਰਾਬਰ ਮੋਟੇ ਹੋਣੇ ਚਾਹੀਦੇ ਤੇ ਪਿੱਛੇ ਤੱਕ ਸਾਫ਼ ਹੋਣੇ ਚਾਹੀਦੇ। ਜੇਕਰ ਤੁਸੀਂ ਪੂਰੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ YouTube ਤੇ ਜਾ ਕੇ ਦੇਖ ਸਕਦੇ ਹੋ, ਲਿੰਕ ਬਾਇਓ ਦੇ ਵਿੱਚ ਹੈ। ਆਖਰੀ ਲੜ ਨੂੰ ਵੀ ਫਿਰ ਚੰਗੀ ਤਰ੍ਹਾਂ ਸਾਫ਼ ਕਰਕੇ ਲਾ ਲੈਣਾ। ਉੱਪਰੋਂ ਜੀ ਇੱਕ ਇੱਕ ਕਰਕੇ ਸਾਰੇ ਲੜਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ ਅਤੇ ਮੋਟੇ ਕਰਾਂਗੇ, ਪਿੱਛੇ ਤੱਕ ਸਾਰੇ ਲੜ ਸਾਫ਼ ਕਰਾਂਗੇ। ਫਿਰ ਅੱਧੇ ਅੱਧੇ ਲੜ ਅੰਦਰ ਕੱਢ ਦੇਣੇ ਨੇ। ਫਿਰ ਸਲਾਈ ਨੂੰ ਦੱਬ ਕੇ ਅਤੇ ਥੋੜਾ ਥੋੜਾ ਘੁਮਾ ਕੇ ਸਾਰੀ ਦਸਤਾਰ ਦੇ ਵਿੱਚ ਬਿੰਦੀਆਂ ਪਾ ਲੈਣੀਆਂ ਨੇ ਇਸ ਤਰੀਕੇ ਨਾਲ। ਤੇ ਅੱਜ ਤੁਹਾਨੂੰ ਅਸੀਂ ਇੱਕ ਹੋਰ ਨਵਾਂ ਸਟਾਈਲ ਸਿਖਾ ਦਿੱਤਾ ਹੋਇਆ। ਤੇ ਕਲਗੀ ਵਾਲੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਉੱਪਰੋਂ ਜੀ ਲੁੱਪੀ ਵਾਲੇ ਪੱਲੇ ਨੂੰ ਖਿੱਚ ਕੇ ਸਿਰ ਨੂੰ ਚੰਗੀ ਤਰ੍ਹਾਂ ਢੱਕ ਲੈਣਾ ਹੈ। ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਦਸਤਾਰ ਕਿਹੋ ਜਿਹੀ ਹੈ। ਤੇ ਅੱਗੇ ਵੀ ਦਸਤਾਰਾਂ ਸਿੱਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।